ਸਤਿ ਸ਼੍ਰੀ ਅਕਾਲ ਜੀ। ਬੜਾ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਫੇਰ ਕਰਾਂਗੇ। ਮਾਈਨਿੰਗ ਦਾ ਮੁੱਦਾ, ਜਿੱਥੇ ਲਗਾਤਾਰ ਮਾਈਨਿੰਗ ਦੀਆਂ ਆਹ ਜਿਹੜੀਆਂ ਵੀਡੀਓ ਆਉਂਦੀਆਂ ਰਹੀਆਂ ਸੀ ਪਹਿਲਾਂ, ਲਗਾਤਾਰ ਡਿਸਟਰਬ ਰਹਿੰਦੇ ਸੀ ਲੋਕ, ਪਰੇਸ਼ਾਨ ਰਹਿੰਦੇ ਸੀ। ਹਾਲਾਂਕਿ ਪਿਛਲੇ ਕੁਝ ਦਿਨਾਂ ਤੋਂ ਮਾਈਨਿੰਗ ਨੂੰ ਠੱਲ੍ਹ ਪਈ ਹੋਈ ਆ। ਰਾਤ ਦੇ ਸਮੇਂ ਜੋ ਨਜਾਇਜ਼ ਮਾਈਨਿੰਗ ਹੁੰਦੀ ਸੀ, ਉਹ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਆ ਠੱਲ੍ਹ ਪਈ ਹੋਈ ਆ, ਜਿਹਦੇ ਨਾਲ ਲੋਕਾਂ ਨੇ ਸੁੱਖ ਦਾ ਸਾਹ ਤਾਂ ਜ਼ਰੂਰ ਲਿਆ ਹੈ, ਪਰ ਇੱਥੇ ਨਾਲ ਹੀ ਇੱਕ ਵੱਡਾ ਸਵਾਲ ਹੋਰ ਖੜ੍ਹਾ ਹੋ ਗਿਆ। ਪਿੰਡ ਹਰਸਾ ਬੇਲਾ ਦੀ ਜੇਕਰ ਗੱਲ ਕਰਾਂ ਤਾਂ ਪਿੰਡ ਹਰਸਾ ਬੇਲਾ ਦੇ ਵਿੱਚ ਜਦੋਂ ਸਾਡੀ ਗੱਲਬਾਤ ਉੱਥੋਂ ਦੇ ਸਰਪੰਚ ਨਾਲ ਹੋਈ ਜਾਂ ਹੋਰ ਸਥਾਨਕ ਲੋਕਾਂ ਨਾਲ ਹੋਈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਧੱਕੇ ਦੇ ਨਾਲ ਮਾਈਨਿੰਗ ਕਰਨ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਜਿਹਦੀ ਪਿਛਲੇ ਦਿਨੀਂ ਇੱਕ ਵੀਡੀਓ ਵੀ ਲੋਕੀ ਵੇਖੀ ਹੈ ਜਾਂ ਵਿਸ਼ਾਲ ਸੈਣੀ ਹੋਣੀ ਵੀ ਬੋਲੇ ਆ ਕਿ ਉੱਥੇ ਬੁਰਜੀਆਂ ਗੱਡਣ, ਬੁਰਜੀਆਂ ਕੀ ਹੁੰਦੀਆਂ, ਇੱਕ ਉਹ ਹੁੰਦੇ ਆ, ਨਿਸ਼ਾਨ ਲਾਣੇ ਹੁੰਦੇ ਉਹਨਾਂ ਨੇ, ਉਹ ਥੰਮੀਆਂ ਜਿਹੀ ਗੱਡ ਦਿੰਦੇ ਹੈ ਨਾ, ਜੋ ਸਾਡੀ ਭਾਸ਼ਾ 'ਚ ਥੰਮੀਆਂ ਜਿਹੀ ਗੱਡ ਦੇਣੇ ਉਹਨਾਂ ਨੇ ਵੀ ਹੁਣ ਇੰਨਾ ਸਾਡਾ ਹੋ ਗਿਆ, ਉਹ ਆਈ ਪੱਟਣਾ ਇਹਨਾਂ ਨੂੰ, ਡੀਸਿਲਟਿੰਗ ਦੇ ਨਾਂ 'ਤੇ ਸੱਤਿਆਨਾਸ਼ ਕਰਨਾ ਹੁਣ ਆਪਾਂ ਇਹ ਇਲਾਕੇ ਦਾ। ਕਿਉਂਕਿ ਜੇ ਪਿੰਡ ਹਰਸਾ ਬੇਲੇ ਦੀ ਗੱਲ ਕੀਤੀ ਜਾਵੇ ਤਾਂ ਹਰਸਾ ਬੇਲਾ ਇੱਕ ਅਜਿਹਾ ਪਿੰਡ ਹੈ ਜਿਹੜਾ ਪਿੰਡ ਹੈ ਤੋਂ ਪਿੰਡ ਸੀ ਦੇ ਵਿੱਚ ਕੁਝ ਹੀ ਜਿਹੜਾ ਸਮੇਂ ਦੇ ਵਿੱਚ ਕਨਵਰਟ ਹੋ ਸਕਦਾ ਹੈ, ਜੇਕਰ ਉੱਥੋਂ ਨਜਾਇਜ਼ ਮਾਈਨਿੰਗ ਲਗਾਤਾਰ ਇਸੇ ਤਰ੍ਹਾਂ ਚੱਲਦੀ ਰਹੀ। ਜੇ ਉਹ ਨਜਾਇਜ਼ ਮਾਈਨਿੰਗ ਨਾ ਬੰਦ ਹੋਈ ਤਾਂ ਉਸ ਏਰੀਏ ਨੂੰ ਹੈ ਤੋਂ ਸੀ ਬਣਨ ਦੇ ਵਿੱਚ ਕੁਝ ਹੀ ਦਿਨ ਸਮਾਂ ਲੱਗਣਾ, ਬਹੁਤਾ ਜ਼ਿਆਦਾ ਸਮਾਂ ਨਹੀਂ ਲੱਗਣਾ। ਹਾਲਾਂਕਿ ਇਹਦੇ ਵਿੱਚ ਸਭ ਤੋਂ ਪਹਿਲਾਂ ਮਾਈਨਿੰਗ ਦੀ ਗੱਲ ਉੱਥੇ ਜਿਹੜੀ ਕੀਤੀ ਸੀ, ਉਹ ਮੈਂ ਕੀਤੀ ਸੀ 2019 ਦੇ ਵਿੱਚ। ਤੇ ਉਸ ਤੋਂ ਬਾਅਦ ਕੁਝ ਅਜਿਹੇ ਲੋਕ ਵੀ ਆਏ ਜਿਨ੍ਹਾਂ ਨੇ ਪਹਿਲਾਂ ਤਾਂ ਮੈਨੂੰ ਜੱਫੀਆਂ ਪਾਈਆਂ ਵੀ ਯਾਰ ਤੂੰ ਵਧੀਆ ਕਰਿਆ ਸਾਡੇ ਮਾਈਨਿੰਗ ਰੋਕਤੀ। ਤੇ ਉਹਦੇ ਬਾਅਦ ਕੁਝ ਅਜਿਹੇ ਲੋਕ ਵੀ ਆਏ ਜਿਹੜੇ ਮੈਨੂੰ ਹੀ ਦੂਸ਼ਣ ਲਾਉਣ ਲੱਗ ਗਏ ਵੀ ਤੂੰ ਕੌਣ ਹੁੰਦਾ ਸਾਡੀ ਮਾਈਨਿੰਗ 'ਚ ਬੋਲਣ ਵਾਲਾ, ਅਸੀਂ ਤਾਂ ਮਾਈਨਿੰਗ ਕਰਾਉਣੀ ਹੈ, ਅਸੀਂ ਕਿੱਥੇ ਜਾਈਏ, ਕੀ ਕਰੀਏ। ਤਾਂ ਗੱਲ ਸਿਰਫ ਇੱਥੇ ਇੰਨੀ ਨਹੀਂ ਹੈਗੀ, ਗੱਲ ਇੱਥੇ ਇਹ ਆ ਵੀ ਜਦੋਂ ਕੁੱਤੀ ਚੋਰਾਂ ਰਲ ਜੇ ਤਾਂ ਅਜਿਹੀਆਂ ਚੀਜ਼ਾਂ ਹੁੰਦੀਆਂ। ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਕਿੰਨਾ ਵਧੀਆ ਸ਼ਾਂਤ ਮਾਹੌਲ ਆ, ਮਾਈਨਿੰਗ ਦੇ ਸਮੇਂ ਕਿੰਨਾ ਡਿਸਟਰਬ ਰਹਿੰਦਾ ਸੀ ਸਾਰਾ ਏਰੀਆ। ਹੁਣ ਇਸ ਜਗ੍ਹਾ ਦੇ ਉੱਤੇ ਧੱਕੇ ਨਾਲ ਮਾਈਨਿੰਗ ਬਾਰੇ ਤਾਂ ਸੋਚੋ ਵੀ ਨਾ। ਅਸੀਂ ਔਨ ਰਿਕਾਰਡ ਤੁਹਾਨੂੰ ਕਹਿ ਰਹੇ, ਇਸ ਜਗ੍ਹਾ ਦੇ ਉੱਤੇ ਧੱਕੇ ਨਾਲ ਮਾਈਨਿੰਗ ਕਰਨ ਵਾਲੇ ਸੋਚੋ ਵੀ ਨਾ, ਚਾਹੇ ਕਿਸੇ ਨੂੰ ਨਾਲ ਲੈ ਕੇ ਆ ਜਾਓ, ਚਾਹੇ ਰਫਲ ਵਾਲੇ ਨੂੰ, ਚਾਹੇ ਕਿਸੇ ਨੂੰ ਵੀ, ਚਾਹੇ ਪੂਰਾ ਤੰਤਰ ਲੈ ਕੇ ਆ ਜਾਓ। ਕਿਉਂਕਿ ਜਦੋਂ ਹੋਂਦ ਦੀ ਗੱਲ ਹੁੰਦੀ ਆ, ਇਹ ਹੁਣ ਹੋਂਦ ਦੀ ਗੱਲ ਆ ਗਈ ਆ, ਪਿੰਡ ਦੇ ਹੋਂਦ ਦੀ। ਜਦੋਂ ਪਿੰਡ ਖਤਮ ਹੋਣ ਦੀ ਕਗਾਰ 'ਤੇ ਪਹੁੰਚ ਗਿਆ, ਪਿੰਡ ਨਕਸ਼ੇ ਤੋਂ ਗਾਇਬ ਹੋਣ ਦੀ ਕਗਾਰ 'ਤੇ ਪਹੁੰਚ ਗਿਆ, ਹੁਣ ਗੱਲ ਹੋਂਦ ਦੀ ਆ। ਤੇ ਇਹ ਹੋਂਦ ਦਿਖਾਉਣਗੇ ਪਿੰਡ ਵਾਲੇ ਤੇ ਇਲਾਕੇ ਵਾਲੇ, ਤੇ ਇਲਾਕਾ ਹੁਣ ਜਾਗ ਚੁੱਕਾ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਮਾਈਨਿੰਗ ਖਿਲਾਫ ਜਿੱਥੇ ਜਿੱਥੇ ਵੀਡੀਓ ਚੱਲੀਆਂ ਨੇ ਜਾਂ ਖਬਰਾਂ ਲੱਗੀਆਂ ਨੇ, ਉਸ ਜਗ੍ਹਾ ਦੇ ਉੱਤੋਂ ਮਾਈਨਿੰਗ ਬੰਦ ਹੋਈ ਹੈ, ਕਿਉਂਕਿ ਉਹ ਮਾਈਨਿੰਗ ਨਜਾਇਜ਼ ਸੀ। ਜਾਇਜ਼ ਮਾਈਨਿੰਗ ਜਿਹੜੀ ਹੈ ਉਹ ਕਿਤੇ ਵੀ ਚੱਲਦੀ ਹੋਊਗੀ ਤਾਂ, ਪਰ ਜਾਇਜ਼ ਕਿਵੇਂ ਹੈ ਉਹਦੇ ਉੱਤੇ ਬਾਅਦ ਵਿੱਚ ਆਵਾਂਗੇ। ਪਹਿਲਾਂ ਹਾਲੇ ਜੋ ਆਹ ਨਜਾਇਜ਼ ਤੌਰ 'ਤੇ ਧੱਕੇ ਨਾਲ, ਬਦਮਾਸ਼ੀ ਨਾਲ ਕੰਮ ਜਿਹੜੇ ਹੁੰਦੇ ਸੀ ਜਾਂ ਹੋਣ ਵਾਲੇ ਸੀ, ਇਹਨਾਂ ਨੂੰ ਠੱਲ੍ਹ ਜਿਹੜੀ ਆ ਪੈ ਰਹੀ ਹੈ। ਤੇ ਮੈਂ ਇਲਾਕੇ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਡਾ ਸਾਡਾ ਕਿਸੇ ਨੇ ਨਹੀਂ ਸੋਚਣਾ, ਸਾਨੂੰ ਆਪ ਹੀ ਖੜ੍ਹੇ ਹੋਣਾ ਪੈਣਾ, ਆਪ ਹੀ ਉੱਠਣਾ ਪੈਣਾ, ਕਿਉਂਕਿ ਜਦੋਂ ਮੈਂ ਸਰਕਾਰਾਂ ਦੀ ਗੱਲ ਕਰਾਂ, ਪਿਛਲੀਆਂ ਸਰਕਾਰਾਂ ਤੋਂ ਅੱਕ ਕੇ ਆਹ ਸਰਕਾਰ ਲਿਆਂਦੀ ਸੀ ਬਦਲਾਅ ਦੇ ਨਾਂ 'ਤੇ, ਪਰ ਇਹ ਇਹੋ ਜਿਹਾ ਬਦਲਾਅ ਆਇਆ ਵੀ ਇਹੋ ਜਿਹੀ ਬਦਲਾਅ ਦੀ ਹਨੇਰੀ ਆਈ, ਇਹਨਾਂ ਦਾ ਊਂ ਹੀ ਬਦਲ ਤੇ ਮਾਈਂਡ ਹੀ ਬਦਲ ਤੇ ਲੋਕਾਂ ਦੇ। ਲੋਕੋ, ਸਵਾਲ ਤੁਹਾਨੂੰ ਹੈ, ਤੁਹਾਨੂੰ ਦੀਂਹਦਾ ਨਹੀਂ ਹੈ ਵੀ ਇਹ ਤੁਹਾਡਾ ਏਰੀਆ ਹੈ, ਤੁਹਾਡਾ ਹਲਕਾ ਹੈ, ਤੁਹਾਡਾ ਇਲਾਕਾ ਹੈ, ਇਹ ਗਰਕ ਹੁੰਦਾ ਜਾ ਰਿਹਾ। ਜਿੱਥੇ ਤੁਸੀਂ ਡੀਸਿਲਟਿੰਗ ਦੀ ਗੱਲ ਕਰਦੇ ਹੋ, ਤਾਂ ਪਹਿਲੇ ਡੀਸਿਲਟ ਹੋ ਚੁੱਕਾ, ਕਿੰਨਾ ਤਾਂ ਏਰੀਆ ਖੁੱਲ੍ਹਾ ਪਿਆ, ਪਾਣੀ ਕਿੱਦਾਂ ਉੱਥੋਂ ਜਿੱਦਾਂ ਵੀ ਜਾਊਗਾ, ਅਗਲੇ ਦਾ ਨੁਕਸਾਨ ਹੋਊਗਾ ਸਾਰਾ। ਤਾਂ ਇਸ ਕਰਕੇ ਹੁਣ ਇਲਾਕੇ ਦੇ ਉੱਤੇ ਰਹਿਮ ਕਰੋ, ਆਹ ਡੀਸਿਲਟਿੰਗ ਵਾਲੀਆਂ ਚੀਜ਼ਾਂ ਤੇ ਬੰਦ ਕਰੋ, ਜਿਹੜੀਆਂ ਵੀ ਜੋ ਵੀ ਤੁਸੀਂ ਆ, ਜਦੋਂ ਤੱਕ ਪਿੰਡ ਮਨਜ਼ੂਰੀ ਨਹੀਂ ਦਿੰਦਾ, ਉਦੋਂ ਤੱਕ ਉਹ ਦਰਿਆ ਦੇ ਵਿੱਚ ਵੜਿਓ ਵੀ ਨਾ। ਇਹ ਸਾਡੀ ਤੁਹਾਨੂੰ ਸਲਾਹ ਵੀ ਹੈ, ਚੇਤਾਵਨੀ ਵੀ ਹੈ, ਕਿਉਂਕਿ ਹਲਕਾ ਜਿਹੜਾ ਹੁਣ ਇੱਕ ਮੁੱਠ ਇਕਜੁੱਟ ਹੋ ਚੁੱਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਕੌਰ, ਸਰਪੰਚ, ਪਿੰਡ ਹਰਸਾ ਬੇਲਾ। ਮੇਰਾ ਵੀਡੀਓ ਬਣਾਉਣ ਦਾ ਕਾਰਨ ਅੱਜ ਇਹ ਹੈ ਜੀ, ਡੀਸਿਲਟਿੰਗ ਮਾਈਨਿੰਗ। ਸਾਡਾ 2 ਦਿਨ ਪਹਿਲੇ ਮੀਟਿੰਗ ਹੋਈ ਜੀ, ਜਿਹਦੇ ਵਿੱਚ ਪਿਛਲੇ ਵੇਲਿਆਂ ਵਾਲੇ ਵੀ ਮੌਜੂਦ ਸਨ ਔਰ SDO ਵੀ ਆਇਆ ਸੀ ਔਰ ਹੋਰ ਅਧਿਕਾਰੀ ਵੀ ਉਹਨਾਂ ਦੇ ਨਾਲ ਆਏ ਸੀ। ਅਸੀਂ ਇਹੀ ਕਹਿਣਾ ਚਾਹੁੰਦੇ ਹੈ ਔਰ ਸਾਡੀ ਇਹੀ ਮਤਲਬ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਵਾਰ-ਵਾਰ ਹੱਥ ਜੋੜਦੇ ਹਾਂ ਔਰ ਸਾਡਾ ਇਹੀ ਫੈਸਲਾ ਲਿਆ ਗਿਆ ਕਿ ਅਸੀਂ ਮਾਈਨਿੰਗ ਨਹੀਂ ਹੋਣ ਦੇਣੀ, ਨਾ ਡੀਸਿਲਟਿੰਗ ਹੋਣ ਦੇਣੀ। ਔਰ ਪਲੀਜ਼ ਸਾਡੀ ਇਹ ਬੇਨਤੀ ਨੂੰ ਸਵੀਕਾਰ ਕਰੋ। ਔਰ ਜਿਹੜੇ ਮਤਲਬ ਇੱਦਾਂ ਬੋਲਦੇ ਹੈ ਕਿ ਪੱਥਰ ਬਹੁਤ ਪਿਆ ਵਾ ਹੈ ਜੀ, ਡੀਸਿਲਟਿੰਗ ਕਰਵਾਉਣੀ ਪੈਣੀ ਜੀ, ਡੀਸਿਲਟਿੰਗ ਦੇ ਬਿਨਾਂ ਵੀ ਹੋਰ ਕੁਛ ਇਹਦੇ ਵਿੱਚ ਹੋ ਨਹੀਂ ਸਕਦਾ, ਕਿ ਪਾਣੀ ਦਾ ਰੁਖ ਸਾਡੇ ਇੱਧਰ ਗੁਰਦੁਆਰੇ ਸਾਈਡ ਹੋ ਗਿਆ ਵਾ ਜੀ। ਦੇਖੋ ਜੀ, ਤੁਹਾਨੂੰ ਪਤਾ ਹੀ ਹੈ, ਹੜ੍ਹਾਂ ਦੇ ਦੌਰਾਨ ਵਿੱਚ ਦੋ ਦੋ ਮੰਜ਼ਲੀ ਵਧੀਆ ਤੇ ਵਧੀਆ ਕੋਠੀਆਂ ਬਹਿ ਗਈਆਂ। ਔਰ ਇਹ ਖਵਾਜੇ ਪੀਰ ਮੂਹਰੇ ਇਹ ਕਿਆ ਏ ਬਜਰੀ ਰੇਤਾ, ਇਹ ਕਿਆ ਏ, ਉਹ ਤਾਂ ਇਹ ਵੀ ਲੈ ਜੂੰਗਾ ਰੁੜ੍ਹਾ ਕੇ ਥੱਲੇ ਨੂੰ। ਜਦ ਉਹਨੇ ਇੰਨੀ ਇੰਨੀਆਂ ਬਜਰੀਆਂ, ਰੇਤੇ, ਸੀਮੈਂਟ ਐਨ ਵਧੀਆ ਕਰਕੇ ਲਗਾਏ ਵੇ, ਲੋਕਾਂ ਨੇ ਆਪਣੀਆਂ ਟਾਈਲਾਂ ਵਗੈਰਾ ਲਗਾਈਆਂ ਵਾ। ਔਰ ਸਾਡੇ ਇੱਥੇ ਕੋਠੀਆਂ ਵੀ ਹੜ੍ਹੀਆਂ ਗਈਆਂ, ਉਹ ਵੀ ਲੈ ਗਏ ਆ ਹੜ੍ਹਾ ਕੇ, ਡੰਗੇ ਲੈ ਗਏ ਹੜ੍ਹਾ ਕੇ। ਇਹ ਰੇਤਾ ਬਜਰੀ ਤਾਂ ਕਿਆ ਹੈ ਜੀ? ਪਲੀਜ਼ ਇਹ ਡੀਸਿਲਟਿੰਗ ਦਾ ਨਾਂ ਦੇ ਕੇ ਮਾਈਨਿੰਗ ਰੋਕ ਦਿੱਤੀ ਜਾਵੇ। ਅਸੀਂ ਆਪਣੀਆਂ ਸਰਕਾਰਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ। ਔਰ ਸਾਨੂੰ ਇਹਨਾਂ ਮਤਲਬ ਡੀਸਿਲਟਿੰਗ ਦਾ ਨਾਂ ਦੇ ਕੇ ਮਾਈਨਿੰਗ ਨਾ ਕੀਤੀ ਜਾਵੇ ਪਲੀਜ਼। ਹੋਰ ਅਸੀਂ ਤੁਹਾਤੇ ਆਪਣੀਆਂ ਸਰਕਾਰਾਂ ਤੋਂ ਇਹੀ ਗੁਜ਼ਾਰਿਸ਼ ਹੈ ਜੀ। ਔਰ ਮੈਨੂੰ ਪਤਾ ਹੈ ਸਾਨੂੰ ਆਪਣੀ ਸਰਕਾਰਾਂ ਤੋਂ ਮਾਣ ਹੈ ਜੀ, ਇਹ ਸਾਡੀ ਜ਼ਰੂਰ ਸੁਣੂਗੇ। ਧੰਨਵਾਦ।